ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਅੱਜ ਪੰਜਾਬ ਦੀ ਸਾਹਿਤਿਕ ਰਾਜਧਾਨੀ ਕਹੇ ਜਾਣ ਵਾਲੇ ਬਰਨਾਲਾ ਦੇ ਵਿੱਚ, ਐਸਡੀ ਕਾਲਜ ਬਰਨਾਲੇ ਦੇ ਵਿਹੜੇ ਅੱਜ ਬਰਨਾਲਾ ਮਲੇਰਕੋਟਲਾ ਜ਼ੋਨ ਦਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਇਹ ਯੂਥ ਫੈਸਟੀਵਲ ਹੋ ਰਿਹਾ ਹੈ। ਮੈਂ ਪ੍ਰਿੰਸੀਪਲ ਸਾਹਿਬ ਨੂੰ, ਸਮੁੱਚੇ ਪ੍ਰੋਫੈਸਰ ਸਾਹਿਬਾਨ, ਸਾਰਾ ਸਟਾਫ ਤੇ ਇਸ ਕਾਲਜ ਦੇ ਜਿੰਨੇ ਵੀ ਵਿਦਿਆਰਥੀ ਵਿਦਿਆਰਥਣਾਂ ਇਸ ਯੁਵਕ ਮੇਲੇ ਨੂੰ ਕਾਮਯਾਬ ਕਰਨ ਦੇ ਵਿੱਚ ਤਿੰਨ ਦਿਨ ਲਈ ਆਪਣਾ ਯੋਗਦਾਨ ਪਾਉਣਗੇ, ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਵੀ ਦੇਣੀ ਚਾਹੁੰਦਾ, ਐਡਵਾਂਸ ਦੇ ਵਿੱਚ ਮੁਬਾਰਕਬਾਦ ਵੀ ਦੇਣੀ ਚਾਹੁੰਦਾ, ਨਾਲ ਨਾਲ ਇਸ ਮੇਲੇ ਦੀ ਸਫਲਤਾ ਲਈ ਕਾਮਨਾ ਵੀ ਕਰਦਾ, ਅਰਦਾਸ ਵੀ ਕਰਦਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਬੜਾ ਵੱਡਾ ਮੰਚ ਹੈ, ਬੜੇ ਵੱਡੇ ਵੱਡੇ ਕਲਾਕਾਰ ਇਹਨਾਂ ਮੰਚਾਂ ਤੋਂ ਜੋਤ ਜਗਾ ਕੇ, ਚਿਣਗ ਲੈ ਕੇ ਪੰਜਾਬ ਦੇ, ਬਲਕਿ ਪੂਰੇ ਦੇਸ਼ ਦੇ, ਬਲਕਿ ਪੂਰੀ ਦੁਨੀਆ ਦੇ ਵਿੱਚ ਉਹਨਾਂ ਨੇ ਆਪਣੀ ਕਲਾ ਦੀ ਰੌਸ਼ਨੀ ਜਿਹੜੀ ਹੈ ਉਹ ਬਖੇਰੀ ਹੈ। ਗੁਰਦਾਸ ਮਾਨ ਸਾਹਿਬ ਤੋਂ ਲੈ ਕੇ ਸੁਰਜੀਤ ਬਿੰਦਰਖੀਆ, ਬਲਕਾਰ ਸਿੱਧੂ, ਗਾਇਕੀ ਚੋਂ, ਭੰਗੜੇ ਚੋਂ ਬਹੁਤ ਸਾਰੇ ਐਸੇ ਕਲਾਕਾਰ ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਭੰਗੜੇ ਦੀ ਨੁਮਾਇੰਦਗੀ ਕੀਤੀ ਪੰਜਾਬ ਦੀ, ਦੇਸ਼ ਦੀ। ਕਲਾ ਦੇ ਖੇਤਰ ਚੋਂ, ਕਵਿਤਾਵਾਂ ਦੇ ਖੇਤਰ ਚੋਂ, ਡਿਬੇਟ ਜਿਹਨੂੰ ਭਾਸ਼ਣ ਮੁਕਾਬਲੇ ਕਹਿ ਦਿੰਦੇ ਆ, ਉਸ ਖੇਤਰ ਚੋਂ ਵੱਡੇ ਵੱਡੇ ਨਾਮ ਜਿਹੜੇ ਸਾਹਿਤ ਦੇ ਨੇ, ਉਹ ਇਹਨਾਂ ਯੂਥ ਫੈਸਟੀਵਲਾਂ ਦੇ ਸਟੇਜਾਂ ਤੋਂ ਨਿਕਲੇ ਨੇ। ਇੱਕ ਬੜਾ ਵਧੀਆ ਮੌਕਾ ਹੈ ਇਹ। ਉਸ ਉਮਰ 'ਚ ਮੌਕਾ ਮਿਲਦਾ ਜਦੋਂ ਅੰਦਰ ਕੁਝ ਕਰਨ ਦਾ ਜਜ਼ਬਾ ਹੁੰਦਾ ਹੈ, ਅੱਗ ਬਲਦੀ ਹੁੰਦੀ ਹੈ, ਬਸ ਥੋੜਾ ਜਿਹਾ ਚਿਣਗ ਦੀ ਲੋੜ ਹੁੰਦੀ ਹੈ। ਸੰਤ ਰਾਮ ਉਦਾਸੀ ਜੀ ਦਾ ਨਾਲ ਹੀ ਰਾਏਸਰ ਪਿੰਡ ਹੈ, ਜਿਨ੍ਹਾਂ ਨੇ ਬਹੁਤ ਸਾਰਾ ਸਾਹਿਤ ਸਿਰਜਿਆ।
ਮੈਂ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਖੜੇ ਰਹਿਣ ਦਿਓ, ਖੜੇ ਰਹਿਣ ਦਿਓ ਜਿੱਥੇ ਖੜੇ ਨੇ ਉਹ। ਉਹਨਾਂ ਦੇ ਘਰੇ ਆ ਕੇ ਉਹਨਾਂ ਨੂੰ ਘੂਰੀ ਜਾਂਦੇ ਹੋ। ਆਰਾਮ ਨਾਲ ਖੜੇ ਰਹੋ, ਤੁਸੀਂ ਵੀ ਖੜੇ ਰਹੋ। ਤੁਸੀਂ ਚੌਵੀ ਘੰਟੇ ਤੁਸੀਂ ਵੀ ਸਿਆਪਿਆਂ 'ਚ ਹੀ ਰਹਿੰਦੇ ਹੋ। ਅੱਜ ਇੰਨਾ ਸੋਹਣਾ ਭੰਗੜਾ ਪੈ ਰਿਹਾ, ਅੱਜ ਹੀ ਦੇਖ ਲਓ। ਥੋੜਾ ਜਿਹਾ ਰਿਲੈਕਸ ਹੋ ਕੇ ਜਾਇਓ ਘਰੇ, ਆਰਾਮ ਨਾਲ ਖੜੇ ਰਹੋ ਜਿੱਥੇ ਖੜੇ ਹੋ ਯਾਰ, ਕੋਈ ਗੱਲ ਨਹੀਂ। ਇਹ ਤਾਂ ਮੇਜ਼ਬਾਨ ਨੇ, ਇਹ ਤਾਂ ਹੋਸਟ ਨੇ, ਇਹ ਇਹ ਨਹੀਂ ਖਰਾਬ ਕਰਦੇ ਪ੍ਰੋਗਰਾਮ ਨੂੰ। ਓਮ ਪ੍ਰਕਾਸ਼ ਗਾਸੋ ਜੀ, ਬਲਵੰਤ ਗਾਰਗੀ ਜੀ, ਇਸ ਇਲਾਕੇ ਦੀ ਸ਼ਾਨ, ਜਿਨ੍ਹਾਂ ਨੇ ਬਹੁਤ ਸਾਰਾ ਸਾਹਿਤ ਸਿਰਜਿਆ। ਸਰਦਾਰ ਸੇਵਾ ਸਿੰਘ ਜੀ ਠੀਕਰੀ ਵਾਲਾ, ਪਰਜਾ ਮੰਡਲ ਦੇ ਬਾਨੀ, ਮੇਘਰਾਜ ਮਿੱਤਲ ਜੀ ਤਰਕਸ਼ੀਲ ਸੁਸਾਇਟੀ ਦੇ ਪ੍ਰਧਾਨ। ਸੋ ਇਸੇ ਕਰਕੇ ਸਾਹਿਤ ਦੀ ਰਾਜਧਾਨੀ ਕਿਹਾ ਜਾਂਦਾ ਬਰਨਾਲੇ ਨੂੰ। ਸੋ ਮੈਂ ਮੇਰੇ ਸਾਹਮਣੇ ਬੈਠੇ ਤੁਹਾਡੇ ਇਲਾਕੇ ਦੇ ਐਮਪੀ ਲੋਕ ਸਭਾ, ਹੁਣ ਤਾਂ ਇਹ ਵੀ ਨਾਲ ਦੱਸਣਾ ਪਿਆ ਕਰੂ, ਐਮਪੀ ਲੋਕ ਸਭਾ ਮੀਤ ਹੇਰ ਜੀ ਤੇ ਸੋਲਾਂ ਤਰੀਕ ਨੂੰ ਐਮਪੀ ਰਾਜ ਸਭਾ ਰਜਿੰਦਰ ਗੁਪਤਾ ਜੀ, ਇਹ ਦੋ ਐਮਪੀ ਬੈਠੇ ਆ ਤੁਹਾਡੇ। ਔਰ ਸਾਡੇ ਐਮਐਲਏ ਮਹਿਲ ਕਲਾਂ ਬੈਠੇ ਨੇ, ਪੀ ਮਿੰਦਰ ਜੀ ਬੈਠੇ ਹੈ, ਸੁਰਿੰਦਰਨਾਥ ਜੀ ਬੈਠੇ ਹੈ, ਸਾਰੀ ਪ੍ਰਬੰਧਕੀ ਕਮੇਟੀ ਬੈਠੀ ਹੈ। ਬਹੁਤੇ ਤਾਂ ਮੈਨੂੰ ਪਲੱਸ ਵਨ ਚ ਜਦੋਂ ਮੈਂ ਪੜ੍ਹਦਾ ਸੀ ਉਦੋਂ ਤੋਂ ਜਾਣਦੇ ਨੇ। ਮੈਨੂੰ ਯਾਦ ਹੈ ਜਿਸ ਦਿਨ ਮੈਂ ਇੱਥੇ ਆਉਣਾ ਸੀ ਪਾਰਟੀਸਪੇਟ ਕਰਨ, ਉਦੋਂ ਸੀਆਰਪੀ ਲੱਗੀ ਹੁੰਦੀ ਸੀ ਪੰਜਾਬ 'ਚ। ਤਿੰਨ ਚਾਰ ਘੰਟੇ ਤਾਂ ਰੇਲਵੇ ਲਾਈਨ ਤੇ ਬਿਠਾਈ ਰੱਖਿਆ ਸਾਨੂੰ ਬਾਹਰ। ਥੋੜੀ ਜਿਹੀ ਦੂਰ ਛੱਡੇ ਆਉਂਦੇ ਸੀ, ਡੰਡੇ ਲੈ ਕੇ ਮਗਰ ਪੈ ਜਾਂਦੇ ਸੀ, ਫੇਰ ਆ ਜਾਂਦੇ ਸੀ ਪਿੱਛੇ ਹੀ। ਫਿਰ ਕਿਤੇ ਕੋਈ ਪ੍ਰੋਫੈਸਰ ਸਾਹਿਬਾਨ ਕਿਤੇ ਜਾਂਦੇ ਆਉਂਦੇ ਮਿਲ ਗਏ। ਮੈਂ ਕਿਹਾ ਜੀ ਮੇਰੀ ਤਾਂ ਸਟੇਜ ਤੇ ਐਂਟਰੀ ਹੈ, ਇਹਨਾਂ ਨੂੰ ਹੁਣ ਪਤਾ ਹੀ ਕੱਖ ਨਹੀਂ। ਤੇ ਉਹਨਾਂ ਨੇ ਮੈਨੂੰ ਐਂਟਰੀ ਕਰਾਈ। ਇਸ ਕਾਲਜ ਦੇ ਵਿੱਚ ਯਾਦਾਂ ਨੇ ਜੁੜੀਆਂ ਹੋਈਆਂ ਤੇ ਜਿੱਤਿਆ ਵੀ ਸੀ ਮੈਂ ਬਾਅਦ ਚ ਯੂਨੀਵਰਸਿਟੀ ਲੈਵਲ ਤੱਕ, ਮੈਂ ਇੰਟਰ ਯੂਨੀਵਰਸਿਟੀ ਤੱਕ ਮੈਂ ਇਹਨਾਂ ਸਟੇਜਾਂ ਤੋਂ ਨਿਕਲਿਆ ਹਾਂ। ਦੋਸਤੋ, ਇੱਕ ਜਨੂਨ ਹੁੰਦਾ ਹੈ ਕੁਝ ਕਰਨ ਦਾ। ਜ਼ਰੂਰੀ ਨਹੀਂ ਕਿ ਇਕੱਲੇ ਨੰਬਰ ਹੀ ਲੈਂਦੇ ਜਿਹੜੇ ਉਹੀ ਇੰਟੈਲੀਜੈਂਟ ਬੱਚੇ ਕਹਾਉਂਦੇ ਨੇ। ਪਰਮਾਤਮਾ ਨੇ ਕੋਈ ਨਾ ਕੋਈ ਹੋਰ ਕਲਾ ਵੀ ਦਿੱਤੀ ਹੁੰਦੀ ਹੈ। ਇਕੱਲੇ ਨੰਬਰਾਂ ਨਾਲ ਨਾ ਅੰਕਿਆ ਕਰੋ ਕਿ ਫਸਟ ਆਇਆ ਹੈ, ਸੈਕੰਡ ਆਇਆ ਹੈ, ਥਰਡ ਆਇਆ ਹੈ। ਕੋਈ ਸਪੋਰਟਸ ਦੇ ਵਿੱਚ ਜਾਣਾ ਚਾਹੁੰਦਾ ਹੈ, ਕੋਈ ਇਕਨੋਮਿਕਸ ਵਾਲੇ ਪਾਸੇ ਜ਼ਿਆਦਾ ਚੱਲਦਾ ਦਿਮਾਗ ਕਿਸੇ ਦਾ, ਕਿਸੇ ਨੂੰ ਮੈਥ ਚੰਗਾ ਲੱਗਦਾ, ਕਿਸੇ ਨੂੰ ਸਾਇੰਸ ਵਾਲੇ ਪਾਸੇ ਜਾਣਾ ਚੰਗਾ ਲੱਗਦਾ, ਕੋਈ ਫਿਜ਼ੀਕਲ ਐਜੂਕੇਸ਼ਨ ਵਾਲੇ ਪਾਸੇ ਜਾਣਾ ਚਾਹੁੰਦਾ, ਕੋਈ ਐਥਲੈਟਿਕਸ ਵਾਲੇ ਪਾਸੇ ਜਾਣਾ ਚਾਹੁੰਦਾ, ਕੋਈ ਕਲਾ ਵਾਲੇ ਪਾਸੇ ਜਾਣਾ ਚਾਹੁੰਦਾ, ਕੋਈ ਰਾਈਟਰ ਬਣਨਾ ਚਾਹੁੰਦਾ। ਤੁਸੀਂ ਇੱਕ ਗੱਲ ਨੋਟ ਕਰਿਓ, ਕਦੇ ਵੀ ਮਾਪੇ ਮਾਪਿਆਂ ਨੂੰ ਪੁੱਛੋਗੇ ਜਾਂ ਮਾਪੇ ਆਪ ਹੀ ਕਈ ਵਾਰ ਛੋਟੇ ਬੱਚਿਆਂ ਤੋਂ ਕਹਿਣ ਕਿ ਜੀ ਬੋਲਣ ਲੱਗ ਗਿਆ ਹੁਣ ਤਾਂ ਬਹੁਤ ਵਧੀਆ। ਬੱਚੇ ਮੇਰੇ ਜਦੋਂ ਇੰਟਰੋਡਕਸ਼ਨ ਕਰਾਉਂਦੇ ਆ, ਬੇਟਾ ਕੀ ਬਣੇਗਾ ਵੱਡਾ ਹੋ ਕੇ, ਉਹਨੂੰ ਤਿੰਨ ਚੀਜ਼ਾਂ ਰਟਾ ਰੱਖੀਆਂ ਹੁੰਦੀਆਂ, ਡਾਕਟਰ, ਇੰਜੀਨੀਅਰ, ਪਾਇਲਟ। ਹੁਣ ਜੇ ਸਾਰੇ ਡਾਕਟਰ ਬਣ ਗਏ, ਮਰੀਜ਼ ਕੌਣ ਬਣੂ ਫਿਰ? ਜੇ ਸਾਰੇ ਪਾਇਲਟ ਬਣ ਗਏ, ਸਵਾਰੀਆਂ ਕੌਣ ਬਣਨਗੀਆਂ? ਪੈਸੇਂਜਰ ਵੀ ਤਾਂ ਚਾਹੀਦੇ ਆ। ਉਹ ਬਿਜ਼ਨਸ ਕੋਈ ਕਰਨਾ ਕੋਈ। ਉਹ ਤਿੰਨ ਤੋਂ ਬਾਅਦ ਫਿਰ ਬੱਚਾ ਜਿਹੜਾ ਉਹ ਆਪਣੇ ਆਪ ਜਾਂ ਤਾਂ ਘਰਦਿਆਂ ਤੋਂ ਲੜ ਕੇ ਜਾਂ ਬਾਗੀ ਹੋ ਕੇ ਜਾਂ ਚੋਰੀਆਂ ਛੁਪੇ ਫਿਰ ਉਹ ਆਪਦੀ ਮਨਪਸੰਦ ਦਾ ਕੰਮ ਕਰਦਾ ਹੈ। ਜਦੋਂ ਉਹ ਆਪਣੀ ਮਨਪਸੰਦ ਦੇ ਕੰਮ 'ਚ ਕਾਮਯਾਬ ਹੋ ਜਾਂਦਾ, ਉਦੋਂ ਉਹੀ ਮਾਪੇ ਕਹਿੰਦੇ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹ ਬੰਦਾ ਐ ਕਰੂਗਾ, ਮੈਂ ਤਾਂ ਉਦੋਂ ਤੋਂ ਸਪੋਰਟ ਕਰਦਾ ਰਿਹਾ, ਬਾਅਦ 'ਚ ਨਾਲ ਹੋ ਜਾਂਦੇ ਆ। ਸੋ ਮੈਂ ਮਾਪਿਆਂ ਨੂੰ ਵੀ ਬੇਨਤੀ ਕਰਦਾ ਕਿ ਬੱਚਿਆਂ ਦੀ ਇੰਟਰਸਟ ਮੁਤਾਬਕ ਬੱਚਿਆਂ ਦੇ ਇੰਟਰਸਟ ਮੁਤਾਬਕ ਉਹਨਾਂ ਨੂੰ ਉੱਡ ਲੈਣ ਦਿਓ, ਉਹਨਾਂ ਨੂੰ ਉਡਾਰੀਆਂ ਮਾਰ ਲੈਣ ਦਿਓ। ਕਈ ਵਾਰੀ ਮੈਂ ਉਡਾਰੀਆਂ ਮਾਰਨ ਨੂੰ ਕਿਹਾ, ਚੀਕਾਂ ਮਾਰਨ ਨੂੰ ਨਹੀਂ ਕਿਹਾ। ਦੋ ਤਿੰਨ ਪਰਸੈਂਟ ਚੀਕਾਂ ਵਾਲੇ ਵੀ ਹੁੰਦੇ ਆ, ਸਾਰੀ ਉਮਰ ਚੀਕਾਂ ਹੀ ਮਾਰੀ ਜਾਣੀਆਂ। ਇਹ ਜਵਾਨੀ ਦਾ ਟਾਈਮ ਹੈ, ਹੁਣ ਚੀਕਾਂ ਮਾਰਦੇ ਹੋ ਥੋੜੇ ਸਾਲਾਂ ਨੂੰ ਨਿਕਲਣਗੀਆਂ, ਉਦੋਂ ਰੋਕਣ ਦੀ ਦਵਾਈ ਲਾਓਗੇ। ਸੋ ਇਸ ਟਾਈਮ ਨੂੰ ਆਪਣੇ ਕਰੀਅਰ ਵਾਲੇ ਪਾਸੇ ਲਾਓ, ਇਸ એનર્ਜੀ ਨੂੰ ਆਪਣੇ ਕਿਸੇ ਸਮਾਜ ਸੇਵਾ ਵਾਸਤੇ ਜਾਂ ਕਿਸੇ ਇਹੋ ਜਿਹੇ ਕੰਮ ਤੇ ਲਾਓ ਕਿ ਦੁਨੀਆ 'ਚ ਨਾਮ ਰਹਿ ਜੇ। ਵੀਰੋ, ਸ਼ਹੀਦ ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਫਾਂਸੀ ਹੋ ਗਈ ਸੀ, ਸਤਾਰਾਂ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਘਰੋਂ ਇਨਕਲਾਬੀ ਬਣਨ ਲਈ ਨਿਕਲ ਗਏ ਸੀ। ਚਾਰ ਪੰਜ ਸਾਲ ਦੇਸ਼ ਸੇਵਾ 'ਚ ਲਾਏ, ਤੇਈ ਸਾਲ ਦੀ ਉਮਰ 'ਚ ਫਾਂਸੀ ਹੋ ਗਈ। ਵੀਰੇ ਸੁਣ ਲਿਓ, ਆਪਾਂ ਵਾਰਸ ਆ ਉਹਨਾਂ ਦੇ। ਉਹ ਹਮੇਸ਼ਾ ਅੱਜ ਤੋਂ ਪੰਜ ਸੌ ਸਾਲ ਬਾਅਦ ਵੀ, ਅੱਜ ਤੋਂ ਹਜ਼ਾਰ ਸਾਲ ਵੀ ਤੇਈ ਸਾਲ ਦੇ ਰਹਿਣਗੇ, ਉਹ ਹਮੇਸ਼ਾ ਰੋਲ ਮਾਡਲ ਬਣੇ ਰਹਿਣਗੇ ਨੌਜਵਾਨਾਂ ਦੇ। ਜ਼ਰੂਰੀ ਨਹੀਂ ਕਿ ਉਮਰਾਂ ਲੰਬੀਆਂ ਨਾਲ ਹੀ ਬੰਦਾ ਵੱਡਾ ਹੁੰਦਾ ਹੈ। ਆਦਮੀ ਬੜਾ ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਹੋਣੇ ਚਾਹੀਦੇ ਆ। ਸਾਲਾਂ ਵਾਲੇ ਤਾਂ ਪਏ ਨੇ ਨੱਬੇ ਨੱਬੇ ਸਾਲ ਦੇ, ਤੁਹਾਡੇ ਪਿੰਡ ਵੀ ਪਏ ਹੋਣੇ ਬਜ਼ੁਰਗ, ਪਤਾ ਹੀ ਨਹੀਂ ਜਿਨ੍ਹਾਂ ਦਾ ਵੀ ਐਤਕੀ ਵਾਲਾ ਸਿਆਲ ਕਢਾਉਣਗੇ ਜਾਂ ਪਿਛਲੇ ਸਿਆਲ ਮਰ ਗਏ ਸੀ, ਪਤਾ ਹੀ ਨਹੀਂ। ਗੁੰਮਨਾਮ ਜ਼ਿੰਦਗੀਆਂ ਜਿਉਂ ਕੇ ਲੋਕ ਚਲੇ ਜਾਂਦੇ ਆ। ਕੁਝ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਦੁਨੀਆ 'ਚ ਯਾਦ ਕੀਤਾ ਜਾਂਦਾ, ਜਿਨ੍ਹਾਂ ਦੇ ਮੇਲੇ ਲੱਗਦੇ ਆ, ਜਿਨ੍ਹਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ, ਜਿਨ੍ਹਾਂ ਨੂੰ ਦੁਨੀਆ ਯਾਦ ਕਰਦੀ ਹੈ ਕਿ ਉਹ ਆਏ ਸੀ ਧਰਤੀ ਤੇ।
ਸੋ ਇਸ ਕਰਕੇ ਇਸ ਸੰਸਥਾ ਦੀ ਬੜੀ ਵੱਡੀ ਦੇਣ ਹੈ ਕਿ ਬਹੁਤ ਸਾਰੇ ਕਲਾਕਾਰ, ਬਹੁਤ ਸਾਰੇ ਜਿਹੜੇ ਵਕੀਲ, ਡਾਕਟਰ, ਹਰ ਪ੍ਰੋਫੈਸ਼ਨ ਦਾ ਕੋਈ ਨਾ ਕੋਈ ਬੰਦਾ ਜਿਹੜਾ ਤੂੰ ਬਰਨਾਲੇ ਦਾ ਕਿਤੇ ਨਾ ਕਿਤੇ ਕਾਲਜ ਚੋਂ ਜਾਂ ਇਸ ਸੰਸਥਾ ਚੋਂ ਪੜ੍ਹਿਆ ਹੋਇਆ ਤੁਹਾਨੂੰ ਦੁਨੀਆ 'ਚ ਲੱਭ ਜਾਊਗਾ। ਮੈਂ ਦੇਖਿਆ ਕਿ ਵੈਨਕੂਵਰ, ਟੋਰਾਂਟੋ ਬਰਨਾਲਾ ਨਾਈਟ ਹੁੰਦੀ ਹੈ, ਕੱਲੇ ਬਰਨਾਲੇ ਦੇ ਜਿਹੜੇ ਲੋਕ ਉੱਥੇ ਕਾਮਯਾਬ ਨੇ, ਬਰਨਾਲਾ ਨਾਈਟ ਹੁੰਦੀ ਹੈ ਉੱਥੇ। ਕਿ ਬਰਨਾਲਾ ਛੋਟਾ ਜਿਹਾ ਜ਼ਿਲ੍ਹਾ ਹੈ, ਤਿੰਨ ਤਹਿਸੀਲਾਂ ਦਾ ਜ਼ਿਲ੍ਹਾ ਹੈ, ਤੇ ਪਰ ਉਹੀ ਗੱਲ ਕਿ ਖੇਤਰਫਲ ਨਾਲ ਨਹੀਂ ਜ਼ਿਲ੍ਹੇ ਮਾਪੇ ਜਾਂਦੇ, ਕਲਾ ਨਾਲ ਮਾਪੇ ਜਾਂਦੇ ਨੇ। ਜਿੰਨੇ ਨਾਮ ਲੈ ਤੇ ਕਲਾ ਨਾਲ ਸੰਬੰਧਿਤ ਜਾਂ ਜਿਹੜੇ ਬਰਨਾਲੇ ਦੇ ਤਪੇ ਦੇ ਇਲਾਕੇ ਦੇ ਲੋਕ ਵੱਡੇ ਵੱਡੇ ਬਿਜ਼ਨਸਾਂ ਦੇ ਵਿੱਚ ਵੀ ਮਿਲਦੇ ਨੇ ਦੁਨੀਆ ਭਰ 'ਚ। ਸੋ ਅੱਜ ਜੱਜ ਸਾਹਿਬਾਨ ਆਪਣੀ ਡਿਊਟੀ ਨਿਭਾ ਰਹੇ ਆ। ਮੈਨੂੰ ਇੱਕ ਗੱਲ ਦਾ ਥੋੜ੍ਹਾ ਜਿਹਾ ਇਤਰਾਜ਼ ਹੈ, ਬਾਕੀ ਤਾਂ ਪ੍ਰਬੰਧਕੀ ਕਮੇਟੀ ਹੈ ਜਾਂ ਜਿਹੜੇ ਰੂਲ ਬਣਾਉਂਦੇ ਨੇ, ਕਿ ਤੁਸੀਂ ਨਾਂ ਕਿਉਂ ਨਹੀਂ ਦੱਸਦੇ ਕਾਲਜ ਦਾ? ਬਾਰਾਂ ਨੰਬਰ ਟੀਮ, ਮੈਨੂੰ ਕੀ ਪਤਾ ਕਿਹੜੇ ਕਾਲਜ ਦੀ ਟੀਮ ਹੈ ਜੀ। ਤੁਸੀਂ ਤੁਸੀਂ ਨਾਂ ਦੱਸੋ ਕਿ ਫਲਾਨੇ ਕਾਲਜ ਦੀ ਟੀਮ ਆਊਗੀ। ਕਹਿੰਦੇ ਜੀ ਜੱਜਾਂ ਨੂੰ ਪਤਾ ਲੱਗ ਜਾਂਦਾ ਇਹਦੇ ਨਾਲ, ਫਿਰ ਉਹ ਨੰਬਰ ਨਾ ਫਿਰ ਵੱਧ, ਇਹਦਾ ਮਤਲਬ ਜੱਜਾਂ ਤੇ ਯਕੀਨ ਹੈ ਨਹੀਂ ਤੁਹਾਨੂੰ, ਜੱਜ ਕਿਉਂ ਬਣਾਏ ਨੇ ਫਿਰ ਉਹ? ਤੁਸੀਂ ਨਾਮ ਦੱਸੋ ਤਾਂ ਕਿ ਸਟੂਡੈਂਟ ਉਸ ਹਿਸਾਬ ਨਾਲ ਉਸ ਉਸ ਕਾਲਜ ਦੇ ਸਟੂਡੈਂਟ ਵੀ ਆਏ ਹੋਣੇ, ਉਹ ਆਪਣੀ ਟੀਮ ਨੂੰ, ਆਪਣੇ ਭੰਗੜੇ ਵਾਲੇ ਮੁੰਡਿਆਂ ਨੂੰ, ਆਪਣੇ ਨੂੰ ਉਹ ਸ਼ਾਬਾਸ਼ ਦੇਣ, ਉਹਨਾਂ ਵਾਸਤੇ ਚੀਅਰ ਅਪ ਕਰ। ਟੀਮ ਦਾ ਨਾਮ ਦੱਸਣ 'ਚ ਕੀ ਹਰਜ ਵੀ ਬਾਰਾਂ ਨੰਬਰ ਟੀਮ ਹੈ ਜੀ, ਫਲਾਨੇ ਕਾਲਜ ਦੀ ਟੀਮ ਹੈ। ਬਾਅਦ 'ਚ ਜਦੋਂ ਰਿਜ਼ਲਟ ਆਊਗਾ ਉਦੋਂ ਵੀ ਤਾਂ ਦੱਸੋਗੇ ਬਾਰਾਂ ਨੰਬਰ ਦਾ ਆਹ ਨਾਂ ਸੀਗਾ, ਨੌਂ ਨੰਬਰ ਦਾ ਆਹ ਨਾਂ ਸੀਗਾ। ਸੋ ਜੱਜਾਂ ਤੇ ਯਕੀਨ ਕਰੋ, ਜੇ ਜੱਜ ਬਣਾਏ ਨੇ ਤਾਂ ਬੜੇ ਵਧੀਆ ਤਜਰਬੇਕਾਰ ਨੇ, ਇਹਨਾਂ ਨੂੰ ਸਾਰਾ ਪਤਾ ਹੈ, ਆਪ ਖੁਦ ਇਹ ਸਟੇਜਾਂ ਤੋਂ ਨਿਕਲੇ ਨੇ, ਆਪ ਖੁਦ ਇਹਨਾਂ ਨੇ। ਕਲਾਕਾਰ ਇੱਥੇ ਆਉਣਗੇ ਤਿੰਨ ਦਿਨ, ਆਪਣੇ ਵੱਲੋਂ ਬੈਸਟ ਪਰਫਾਰਮ ਕਰਨਗੇ। ਥੱਲੇ ਬਹਿ ਕੇ ਹੂਟਿੰਗ ਕਰਨੀ ਬਹੁਤ ਸੌਖੀ ਹੁੰਦੀ ਹੈ, ਪਰ ਜ਼ਰੂਰੀ ਨਹੀਂ ਕਿ ਬੈਸਟ ਪਰਫਾਰਮੈਂਸ ਇੱਥੇ ਹੀ ਹੋਵੇ। ਕਈ ਵਾਰੀ ਰਿਹਰਸਲ 'ਚ ਵਧੀਆ ਹੁੰਦਾ, ਸਟੇਜ ਤੇ ਆ ਕੇ ਉਹ ਪਰਫਾਰਮ ਨਹੀਂ ਹੁੰਦਾ। ਰਾਗ ਰਸੋਈ ਪਗੜੀ ਸਮੇਂ ਕੇ ਅਧਿਕਾਰੀ, ਕਹਿੰਦੇ ਉਹੀ ਰਾਗ ਹੁੰਦਾ, ਉਹੀ ਸਿੰਗਰ ਹੁੰਦਾ, ਹਰ ਰੋਜ਼ ਉਹ ਅਲਾਪ ਨਹੀਂ ਲੱਗਦਾ ਉਹ ਤੋਂ। ਰਸੋਈ ਉਹੀ ਨੂਣ ਮਿਰਚ ਹੁੰਦਾ, ਉਹੀ ਸਬਜ਼ੀਆਂ ਹੁੰਦੀਆਂ, ਉਹੀ ਪਤੀਲੇ ਹੁੰਦੇ, ਉਹੀ ਗੈਸ ਹੁੰਦੀ ਹੈ, ਹਰ ਰੋਜ਼ ਉਹ ਜਿਹਾ ਨਹੀਂ ਬਣਦਾ। ਪੱਗ ਉਹੀ ਪੱਗ ਹੁੰਦੀ ਹੈ, ਉਹੀ ਸਿਰ ਹੁੰਦਾ, ਉਹੀ ਪੂਣੀ ਹੁੰਦੀ ਹੈ, ਪਰ ਹਰ ਰੋਜ਼ ਨਹੀਂ, ਕਦੇ ਕਦੇ ਲਾੜੀ ਫਸ ਜਾਂਦਾ ਕਿ ਨਹੀਂ, ਵੱਡਾ ਛੋਟਾ ਆ ਜਾਂਦਾ। ਸੋ ਰਿਹਰਸਲਾਂ ਬਹੁਤ ਕੀਤੀਆਂ ਹੋਈਆਂ ਨੇ, ਉਹਨਾਂ ਦੀ ਮਿਹਨਤ ਨੂੰ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ। ਸਟੇਜ ਤੇ ਆਉਣਾ ਹੀ ਬਹੁਤ ਵੱਡੀ ਗੱਲ ਹੈ, ਸਟੇਜ ਤੇ ਆ ਕੇ ਪਰਫਾਰਮ ਕਰਨਾ ਤਾਂ ਉਦੋਂ ਵੀ ਵੱਡੀ ਗੱਲ ਹੈ। ਜਦੋਂ ਮੈਂ ਪਹਿਲੀ ਵਾਰ ਸੁਨਾਮ ਕਾਲਜ, ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ ਦੇ ਵਿੱਚ ਜਦੋਂ ਮੈਂ ਪਹਿਲੀ ਵਾਰ ਸਟੇਜ ਤੇ ਚੜ੍ਹਿਆ ਤਾਂ ਮੈਨੂੰ ਆ ਜਿਹੜਾ ਇਹਨੂੰ ਕੀ ਕਹਿੰਦੇ ਆਪਾਂ, ਲੈਕਚਰ ਸਟੈਂਡ ਕਹਿੰਦੇ ਆ, ਡਾਈਸ ਕਹਿੰਦੇ ਆ, ਮੈਨੂੰ ਇਹਦੀ ਅਹਿਮੀਅਤ ਦਾ, ਇਹਦੀ ਕੀਮਤ ਦਾ ਉਦੋਂ ਪਤਾ ਲੱਗਿਆ ਜਦੋਂ ਪਹਿਲੀ ਵਾਰ ਸਟੇਜ ਤੇ ਚੜ੍ਹਿਆ ਮੈਂ। ਪਹਿਲਾਂ ਮੈਨੂੰ ਐ ਹੁੰਦਾ ਸੀ, ਯਾਰ ਆਹ ਕਾਹਦੇ ਵਾਸਤੇ ਵਿਚਾਲੇ ਲਾਤਾ? ਕਿਉਂਕਿ ਇਹਦਾ ਫਾਇਦਾ ਇਹ ਹੈ ਕਿ ਜੇ ਇਹਦੇ ਜੇ ਬੰਦੇ ਦੀਆਂ ਲੱਤਾਂ ਕੰਬਦੀਆਂ ਹੋਣ, ਇਹਦੇ ਨਾਲ ਦਿਸਦੀਆਂ ਨਹੀਂ ਹੈਗੀਆਂ। ਮੈਨੇ ਇਹਨੇ ਬਚਾਇਆ ਮੈਨੂੰ ਕਾਫੀ। ਪਰ ਬਾਅਦ ਚ ਹੌਲੀ ਹੌਲੀ ਤਜਰਬਾ ਹੋ ਜਾਂਦਾ, ਫੇਰ ਆਪਾਂ ਕਹਿੰਦੇ ਨੇ ਪਰਾਂ ਕਰਦੇ, ਉੱਥੇ ਖੜ ਕੇ ਗੱਲ ਕਰਾਂਗੇ। ਸੋ ਹੌਲੀ ਹੌਲੀ ਤਜਰਬਾ ਹੁੰਦਾ। ਸੋ ਸਾਰੀਆਂ ਟੀਮਾਂ ਨੂੰ ਮੈਂ ਵਧਾਈ ਦਿੰਦਾ ਐਡਵਾਂਸ ਦੇ ਵਿੱਚ ਹੀ। ਫਸਟ ਆਉਣਗੇ, ਫਸਟ ਆਉਣ ਵਾਲਿਆਂ ਨੂੰ ਐਡਵਾਂਸ 'ਚ ਵਧਾਈਆਂ, ਪਰ ਨਾਲ ਨਾਲ ਇੱਕ ਸਲਾਹ ਵੀ ਕਿ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਉਹ ਨਾ ਹੁੰਦੇ ਤਾਂ ਮੁਕਾਬਲਾ ਹੀ ਨਹੀਂ ਹੋਣਾ ਸੀ। ਇਸ ਕਰਕੇ ਇਹੀ ਗੱਲ ਮੈਂ ਪੜ੍ਹਾਈ ਵਾਲੇ ਪਾਸੇ ਵੀ ਕਹਿਣਾ। ਆਮ ਤੌਰ ਤੇ ਕੁੜੀਆਂ ਫਸਟ ਆਉਂਦੀਆਂ, ਦਸਵੀਂ ਚੋਂ ਵੀ ਟੌਪ ਦਸ ਚੋਂ ਅਸੀਂ ਘਰੇ ਬੁਲਾਇਆ ਸਾਰੇ ਸਟੂਡੈਂਟ ਜਿਹੜੇ ਪੰਜਾਬ ਚੋਂ ਟੌਪ ਕੀਤੇ ਆ, ਦਸਵੀਂ ਵਾਲੇ, ਬਾਰ੍ਹਵੀਂ ਵਾਲੇ, ਅੱਠਵੀਂ ਵਾਲੇ। ਵੀਹ ਕੁੜੀਆਂ, ਵੀਹ ਵੀਹ ਸਟੂਡੈਂਟ ਆਏ, ਉੱਨੀ ਕੁੜੀਆਂ। ਇੱਕ ਸੀ ਆਪਣਾ ਡਿਪਾਰਟਮੈਂਟ। ਮੈਂ ਉਹਨੂੰ ਬੜੇ ਪਿਆਰ ਨਾਲ ਉਹਨੂੰ ਬੁੱਕਲ ਚ ਲਿਆ। ਮੈਂ ਕਿਹਾ ਸ਼ੁਕਰ ਹੈ ਸਾਡੀ ਇੱਜ਼ਤ ਰੱਖਤੀ ਬਰਾਦਰੀ ਦੀ, ਕਿਉਂਕਿ ਆਪਾਂ ਨੂੰ ਪੜ੍ਹਾਈ ਤੋਂ ਬਿਨਾਂ ਹੋਰ ਵੀ ਬਹੁਤ ਕੰਮ ਹੁੰਦੇ ਆ। ਸਮਾਜਿਕ ਸੁਰੱਖਿਆ ਵਾਸਤੇ ਵੀ ਆਪਾਂ ਬਹੁਤ ਜ਼ਿੰਮੇਵਾਰੀ ਨਿਭਾਉਂਦੇ ਆ, ਮੈਨੂੰ ਪਤਾ ਹੈ। ਸਭ ਤੋਂ ਅਖੀਰਲੀ ਬੱਸ ਤੇ ਆਪ ਜਾਂਦੇ ਆ, ਪਹਿਲਾਂ ਸਾਰਿਆਂ ਨੂੰ ਘਰੇ ਛੱਡ ਕੇ ਆਉਂਦੇ ਆ। ਸੋਸ਼ਲ ਸਿਕਿਉਰਿਟੀ ਕਹਿੰਦੇ ਆ। ਆ ਸਾਰੇ ਆਹ ਜਿਹੜੇ ਚੀਕਾਂ ਮਾਰਦੇ ਸਾਰੇ ਉਹਨਾਂ ਨੂੰ ਅੱਡਾ ਇੰਚਾਰਜਾਂ ਨੂੰ ਜਾਣਦੇ ਨੇ ਵੀ ਥੋੜਾ ਦਸ ਦੱਸਦੀ ਬਸ ਵੀ ਕਿੰਨੇ ਕੁ ਵਜੇ ਤੁਰਨਾ। ਆਖਰੀ ਬੱਸ ਤੇ ਚੱਲਾਂਗੇ ਤੇ ਮੁੜ ਕੇ ਪੇਪਰਾਂ ਵਾਲੇ ਦਿਨ, ਰਿਜ਼ਲਟ ਵਾਲੇ ਦਿਨ ਪਤਾ ਲੱਗਦਾ ਹੁੰਦਾ ਉਹਨਾਂ ਨੂੰ, ਆਪ ਹੀ ਪਤਾ ਹੁੰਦਾ, ਰਿਜ਼ਲਟ ਤਾਂ ਪਹਿਲਾਂ ਹੀ ਆਉਂਦਾ ਉਹਨਾਂ ਦਾ। ਪਰ ਹਾਂ, ਇੰਨਾ ਕੁ ਹੈ ਵੀ ਦਰਿਆ ਦਿਲ ਰੱਖਿਆ ਕਰੋ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਇਦਾਂ ਕੋਈ ਇੱਕ ਨੰਬਰ ਘੱਟ ਆ ਗਏ, ਕੋਈ ਗੱਲ ਨਹੀਂ, ਅਗਲੀ ਵਾਰ ਸਮੈਸਟਰ ਸਿਸਟਮ ਹੋ ਗਿਆ, ਅਗਲੇ ਸਮੈਸਟਰ 'ਚ ਪੂਰੇ ਕਰ ਲਾਂਗੇ। ਹੁਣ ਕੁੜੀਆਂ ਦੇ ਨੜਿੰਨਵੇਂ ਪੁਆਇੰਟ ਨੜਿੰਨਵੇਂ ਪੁਆਇੰਟ ਚਾਰ ਨੰਬਰ ਆ ਜਾਣ, ਨੜਿੰਨਵੇਂ ਪੁਆਇੰਟ ਚਾਰ ਪਰਸੈਂਟ ਆ ਜਾਣ, ਤਾਂ ਵੀ ਉਹ ਪੇਪਰ ਚੈੱਕਰ ਨੂੰ ਗਾਲਾਂ ਕੱਢਦੀਆਂ, ਪਤਾ ਨਹੀਂ ਕੌਣ ਕੰਜੂਸ ਮੱਖੀ ਚੂਸ ਬੈਠਾ ਥਾ, दो नंबर और दे देता मनीषा से आगे हो जाती मैं। ਨੜਿੰਨਵੇਂ ਪੁਆਇੰਟ ਚਾਰ ਪਰਸੈਂਟ ਲੈ ਕੇ। ਇੱਧਰ ਦੇਖੋ ਦਰਿਆ ਦਿਲ, ਚਾਲੀ ਨੰਬਰ ਆ ਜਾਣ ਨਾ ਮੁੰਡਿਆਂ ਦੇ, ਚਾਲੀ ਨੰਬਰ ਆ ਜਾਣ, ਦੁਆਵਾਂ ਹੀ ਦਿੰਦੇ ਆ, ਕਿਹੜਾ ਰੱਬ ਦਾ ਬੰਦਾ ਬੈਠਾ ਸੀ ਫਕੀਰ ਕੋਈ ਓਏ, ਤੇਤੀ ਨੰਬਰ ਦਾ ਕਰਕੇ ਆਏ ਸੀ, ਸੱਤ ਪੱਲੂ ਹੀ ਪਾਤੇ। ਇਹ ਹੁੰਦੇ ਦਰਿਆ ਦੇ, ਜਿੰਨੇ ਨੰਬਰ ਇੱਕ ਕੁੜੀ ਲੈਂਦੇ ਉਹਨਾਂ ਨਾਲ ਤਿੰਨ ਮੁੰਡੇ ਪਾਸ ਹੋ ਜਾਂਦੇ ਆ। ਪਰ ਕੋਈ ਨਹੀਂ, ਇਹ ਕੁਦਰਤ ਨੇ ਇੱਕ ਫਿਫਥ ਸੈਂਸ ਦਿੱਤੀ ਹੈ, ਇੰਟੈਲੀਜੈਂਸੀ ਦਿੱਤੀ ਹੈ, ਔਰ ਧੀਆਂ ਸਾਡੀਆਂ, ਭੈਣਾਂ ਸਾਡੀਆਂ ਪੰਜਾਬ ਦੀਆਂ ਉਡਾਰੀਆਂ ਮਾਰ ਰਹੀਆਂ ਨੇ ਖੇਡਾਂ 'ਚ ਵੀ। ਅੱਜ ਖੇਡਾਂ ਦੇ ਵਿੱਚ ਪੰਜਾਬ ਦੇ ਚਾਰ ਵੱਡੀਆਂ ਟੀਮਾਂ ਦੇ ਕੈਪਟਨ ਪੰਜਾਬ ਤੋਂ ਨੇ ਜੀ। ਸ਼ੁਭਮਨ ਗਿੱਲ ਭਾਰਤੀ ਕ੍ਰਿਕਟ ਟੀਮ ਦਾ ਕੈਪਟਨ, ਹਰਮਨਪ੍ਰੀਤ ਕੌਰ ਮੋਗੇ ਤੋਂ ਭਾਰਤ ਦੀ ਮਹਿਲਾ ਕ੍ਰਿਕਟ ਟੀਮ ਦੀ ਕੈਪਟਨ, ਹਰਮਨਪ੍ਰੀਤ ਭਾਰਤ ਦੀ ਹਾਕੀ ਟੀਮ ਦਾ ਕੈਪਟਨ ਤੇ ਭਾਰਤ ਦੀ ਫੁੱਟਬਾਲ ਟੀਮ ਦਾ ਕੈਪਟਨ ਪੰਜਾਬੀ। ਚਾਰੇ ਵੱਡੀਆਂ ਖੇਡਾਂ ਦੇ ਜਿਹੜੇ ਕਪਤਾਨ ਨੇ ਪੰਜਾਬ ਤੋਂ ਨੇ। ਪੰਜਾਬ ਕਪਤਾਨੀਆਂ ਕਰਨ ਜਾਣਦਾ, ਪੰਜਾਬ ਲੀਡ ਕਰਨਾ ਜਾਣਦਾ ਹਮੇਸ਼ਾ, ਚਾਹੇ ਉਹ ਚਾਹੇ ਆਜ਼ਾਦੀ ਦਾ ਸੰਘਰਸ਼ ਹੋਵੇ, ਚਾਹੇ ਉਹ ਗ੍ਰੀਨ ਰੈਵੋਲੂਸ਼ਨ ਹੋਵੇ, ਹਮੇਸ਼ਾ ਪੰਜਾਬ ਨੇ ਦੇਸ਼ ਨੂੰ ਲੀਡ ਕੀਤਾ। ਸੰਕਟ ਵੀ ਪੰਜਾਬ ਤੇ ਆਏ, ਹੁਣ ਹੜ੍ਹਾਂ ਵਾਲਾ ਸੰਕਟ ਆਇਆ ਤੇ ਉਹਦੇ ਨਾਲ ਨਜਿੱਠ ਰਹੇ ਹਾਂ, ਨਜਿੱਠਾਂਗੇ। ਪੰਜਾਬ ਬਹੁਤ ਵਾਰ ਡਿੱਗਿਆ, ਪੰਜਾਬ ਬਹੁਤ ਵਾਰ ਉੱਠਿਆ ਵੀ ਹੈ। ਔਰ ਮੈਂ ਧੰਨਵਾਦ ਕਰਦਾ ਸੰਸਥਾ ਦਾ, ਇਸ ਐਸਡੀ ਕਾਲਜ ਦੀ ਦਾ, ਕਿ ਉਹਨਾਂ ਨੇ ਹੜ੍ਹ ਪੀੜਤਾਂ ਨੂੰ ਸਮਰਪਿਤ ਇਹ ਯੁਵਕ ਮੇਲਾ ਕੀਤਾ, ਕਿਉਂਕਿ ਬਹੁਤ ਸਾਰੀਆਂ ਜਾਨਾਂ ਚਲੀਆਂ ਗਈਆਂ, ਬਹੁਤ ਸਾਰਾ ਘਰਾਂ ਦਾ, ਜ਼ਮੀਨਾਂ ਦਾ, ਫਸਲਾਂ ਦਾ ਨੁਕਸਾਨ ਹੋ ਗਿਆ। ਸਰਕਾਰਾਂ ਆਪਣੇ ਵੱਲੋਂ ਬੈਸਟ ਐਫਰਟ ਕਰ ਰਹੀਆਂ ਨੇ ਕਿ ਅਸੀਂ ਉਹਨਾਂ ਦੀ ਜ਼ਿੰਦਗੀ ਨੂੰ ਪਟੜੀ ਤੇ ਲਿਆ ਸਕੀਏ, ਕਿਉਂਕਿ ਇਹ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ, ਕੁਰਬਾਨੀਆਂ ਨਾਲ ਭਰੀ ਹੋਈ ਧਰਤੀ ਹੈ। ਸੋ ਇਸ ਧਰਤੀ ਨੂੰ ਵਰਦਾਨ ਹੈ ਕਿ ਡਿੱਗਦੀ ਵੀ ਹੈ ਪਰ ਨਾਲ ਉੱਠ ਵੀ ਖੜਦੀ ਹੈ ਤੇ ਤਕੜੀ ਹੋ ਕੇ ਦੁਬਾਰਾ ਉੱਠ ਕੇ, ਤਕੜੀ ਹੋ ਕੇ ਫਿਰ ਦੁਬਾਰਾ ਇਹ ਧਰਤੀ ਲੀਡ ਕਰਦੀ ਹੈ। ਸੋ ਪੰਜਾਬ ਸਾਡਾ ਵਸਦਾ ਗੁਰਾਂ ਦੇ ਨਾਂ ਤੇ ਵਸਦਾ ਰਵੇ। ਔਰ ਨਾਲ ਇਹ ਵੀ ਕਹਿਣਾ ਚਾਹੁੰਦਾ ਮੈਂ ਕਿ ਅੱਜ ਕੋਈ ਵੀ ਇੰਨਾ ਇੰਨੇ ਫਿਊਚਰ ਦੇ ਪਲਾਨ ਜਿਹੜੇ ਨੇ ਉਹ ਇੰਨਾ ਖੁੱਲ ਗਿਆ, ਦੁਨੀਆ ਇੰਨੀ ਖੁੱਲ ਗਈ ਕਿ ਹੁਣ ਇੱਕ ਕਰੀਅਰ ਨਹੀਂ ਹੈਗਾ, ਹੁਣ ਬਹੁਤ ਸਾਰੇ ਕਰੀਅਰ ਜਿਨ੍ਹਾਂ ਬਾਰੇ ਸੋਚਿਆ ਵੀ ਨਹੀਂ ਹੁੰਦਾ ਉਹ ਵੀ ਕਰੀਅਰ ਬਣ ਸਕਦੇ ਨੇ। ਬਸ ਇੱਕ ਜਨੂਨ ਚਾਹੀਦਾ, ਇੱਕ ਜੇ ਦੋ ਚਾਰ ਪਰਸੈਂਟ ਦੇ ਵੀ ਕੰਨ 'ਚ ਗੱਲ ਪੈ ਜੇ। ਗੱਲ ਮੈਂ ਕਹਿਣੀ ਚਾਹੁੰਦਾ ਕਿ ਕਈ ਵਾਰੀ ਨੰਬਰ ਘੱਟ ਆ ਜਾਂਦੇ ਆ, ਕਈ ਵਾਰੀ ਰਿਜ਼ਲਟ ਤੁਹਾਡੀ ਇੱਛਾ ਮੁਤਾਬਕ ਨਹੀਂ ਆਉਂਦੇ। ਉਹ ਹਰ ਫੀਲਡ 'ਚ ਹੁੰਦਾ। ਬਿਜ਼ਨਸਮੈਨ ਸੋਚਦਾ ਫੈਕਟਰੀ ਜਿਹੜੀ ਹੈ ਇਹ ਮੈਨੂੰ ਇੰਨੇ ਇੰਨੇ ਕਰੋੜ ਦਾ ਪ੍ਰੋਫਿਟ ਦੇਊਗੀ, ਤਾਂ ਘਾਟਾ ਪਾ ਦਿੰਦੀ ਹੈ ਫੈਕਟਰੀ। ਕਈ ਵਾਰੀ ਫਿਲਮ ਸਟਾਰ ਸੋਚਦਾ ਆਹ ਮੂਵੀ ਤੋਂ ਬਾਅਦ ਮੈਂ ਸੁਪਰਸਟਾਰ ਬਣ ਜਾਊਂਗਾ, ਉਹ ਫਿਲਮ ਫਲਾਪ ਹੋ ਜਾਂਦੀ ਹੈ। ਪੋਲੀਟੀਸ਼ੀਅਨ ਸੋਚਦਾ ਕਿ ਮੈਂ ਇੰਨੀਆਂ ਸੀਟਾਂ ਜਿੱਤੂੰਗਾ, ਆਹ ਕਰ ਦੂੰਗਾ, ਉਹ ਕਰ ਦੂੰਗਾ, ਉਹ ਆਪਦੀ ਸੀਟ ਵੀ ਹਾਰ ਜਾਂਦਾ ਹੈ। ਕਈ ਵਾਰੀ ਸਟੂਡੈਂਟ ਸੋਚਦਾ ਮੈਂ ਨੱਬੇ ਪਰਸੈਂਟ ਨੰਬਰ ਲਊਂਗਾ, ਸੱਤਰ ਤੇ ਰਹਿ ਜਾਂਦਾ। ਉਸ ਵੇਲੇ ਕਈ ਵਾਰੀ ਨੈਗੇਟਿਵਿਟੀ ਆ ਜਾਂਦੀ ਹੈ, ਨੈਗੇਟਿਵਿਟੀ ਮਾਈਂਡ 'ਚ ਆ ਜਾਂਦੀ ਹੈ ਵੀ ਮੈਂ ਰੱਬ ਦਾ ਕੀ ਵਿਗਾੜਿਆ ਸੀ, ਮੈਂ ਤਾਂ ਸਵੇਰੇ ਚਾਰ ਵਜੇ ਉੱਠ ਕੇ ਪੜ੍ਹਦਾ ਵੀ ਰਿਹਾ, ਮੈਂ ਤਾਂ ਦੁਆਵਾਂ ਵੀ ਕਰਦਾ ਰਿਹਾ, ਮੈਂ ਤਾਂ ਅਰਦਾਸਾਂ ਵੀ ਕਰਦਾ ਰਿਹਾ, ਮੈਂ ਮੈਨੂੰ ਨੰਬਰ ਘੱਟ ਕਿਉਂ ਆਏ? ਕਈ ਵਾਰੀ ਨੈਗੇਟਿਵਿਟੀ ਦਾ ਸ਼ਿਕਾਰ ਹੋ ਜਾਂਦੇ ਆ ਬੱਚੇ। ਉਸ ਵੇਲੇ ਮੈਂ ਉਹਨਾਂ ਨੂੰ ਕਹਿਣਾ, ਇੱਕ ਗੱਲ ਯਾਦ ਕਰ ਲਿਆ ਕਰੋ ਕਿ ਖਰਾਬ ਹੋਈ ਘੜੀ ਵੀ ਚੌਵੀ ਘੰਟਿਆਂ 'ਚ ਦੋ ਵਾਰ ਸਹੀ ਟਾਈਮ ਦਿੰਦੀ ਹੈ। ਬਾਰਾਂ ਵੱਜ ਕੇ ਪੰਜ ਮਿੰਟ ਤੇ ਘੜੀ ਖਰਾਬ ਹੋ ਗਈ, ਇੱਕ ਵਾਰੀ ਦਿਨੇ, ਇੱਕ ਵਾਰੀ ਰਾਤ ਨੂੰ, ਤੁਸੀਂ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਇਹਦਾ ਮਤਲਬ ਜੇ ਇੱਕ ਡੈੱਡ ਚੀਜ਼ ਚੌਵੀ ਘੰਟੇ 'ਚ ਦੋ ਵਾਰੀ ਸਹੀ ਹੋ ਸਕਦੀ ਹੈ, ਆਪਣੇ ਸਾਹ ਤਾਂ ਚੱਲਦੇ ਨੇ, ਆਪਾਂ ਜ਼ਿਆਦਾ ਵਾਰ ਸਹੀ ਹੋ ਸਕਦੇ ਹਾਂ। ਐਫਰਟ ਕਰਨ ਦੀ ਲੋੜ ਹੈ ਬਸ, ਹਾਰ ਨਹੀਂ ਮੰਨਣੀ, ਹਾਰ ਮੰਨਣ ਦੀ ਹੈ। ਸੋ ਅਗਲੇ ਸਾਲ ਅਗਲੇ ਸਾਲ ਦੇਖ ਲਾਂਗੇ। ਬਹੁਤ ਸਾਰੀਆਂ ਟੀਮਾਂ ਆਪਾਂ ਦੇਖਦੇ ਹਾਂ, ਬਹੁਤ ਸਾਰੀਆਂ ਟੀਮਾਂ ਇਸ ਪਿੰਡ ਚੋਂ ਹਾਰ ਜਾਂਦੀਆਂ, ਅਗਲੇ ਪਿੰਡ ਜਿੱਤ ਜਾਂਦੀਆਂ ਅਗਲੇ ਦਿਨ। ਆਪਾਂ ਕਹਿੰਦੇ ਹਾਂ ਕਿ ਤੇਈ ਸਾਲਾਂ ਬਾਅਦ ਆ ਫਲਾਨਾ ਕੱਪ ਜਿੱਤ ਲਿਆ ਜੀ, ਆ ਬਾਈ ਸਾਲਾਂ ਬਾਅਦ ਆ ਰਿਕਾਰਡ ਟੁੱਟ ਗਿਆ। ਰਿਕਾਰਡ ਬਣਦੇ ਹੀ ਟੁੱਟਣ ਵਾਸਤੇ ਨੇ। ਰਿਕਾਰਡ ਤੁਹਾਨੂੰ ਸੇਧ ਦਿੰਦੇ ਨੇ ਕਿ ਇਹਦਾ ਪਿੱਛਾ ਕਰੋ ਹੁਣ, ਐਨੇ ਸਕਿੰਟ ਐਨੇ ਸਕਿੰਟ ਦਾ ਇੰਨਵਾਂ ਹਿੱਸਾ ਸੌ ਮੀਟਰ ਦਾ ਵਰਲਡ ਰਿਕਾਰਡ ਹੈ, ਉਹਦਾ ਪਿੱਛਾ ਕਰੋ। ਜਿੱਦੇ ਉਹ ਉਹਨੇ ਅੱਧੇ ਸਕਿੰਟ ਤੇ ਵੀ, ਸਕਿੰਟ ਦੇ ਵੀਹਵੇਂ ਹਿੱਸੇ ਤੇ ਵੀ ਤੋੜਤਾ, ਫਿਰ ਉਹਦਾ ਨਾਂ ਲੱਗਣ ਲੱਗ ਜੂ ਕਿ ਹੁਣ ਇਹਦਾ ਪਿੱਛਾ ਕਰੋ। ਸੋ ਜਿਹੜੇ ਰਿਕਾਰਡ ਨੇ ਉਹ ਸਾਨੂੰ ਤੁਹਾਨੂੰ ਮੰਜ਼ਿਲ ਦਿੰਦੇ ਨੇ, ਉਹਨੂੰ ਤੋੜਨ ਵਾਸਤੇ ਇੱਕ ਮੰਜ਼ਿਲ ਮਿਲਦੀ ਹੈ ਕਿ ਮੈਂ ਤੋਂ ਬੈਸਟ ਕਰਕੇ ਦਿਖਾਊਂਗਾ, ਇਹ ਤੋਂ ਬੈਟਰ ਕਰਕੇ ਦਿਖਾਊਂਗਾ। ਕਿ ਬੜਾ ਅੱਛਾ ਟੈਲੈਂਟ ਸਾਡੇ ਕੋਲੇ ਹੈਗਾ ਔਰ ਆਪਦੀ ਬੋਲੀ, ਸਾਡੀ ਪੰਜਾਬੀ ਵਿਰਸਾ, ਪੰਜਾਬੀ ਕਲਚਰ ਔਰ ਯੂਥ ਫੈਸਟੀਵਲ ਇਹਨਾਂ ਨੂੰ ਸੰਭਾਲਣ 'ਚ, ਇਹਨਾਂ ਨੂੰ ਅਗਲੀ ਪੀੜ੍ਹੀ ਤੱਕ ਪਹੁੰਚਾਉਣ 'ਚ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ। ਮੈਂ ਕੋਈ ਬਤੌਰ ਮੁੱਖ ਮੰਤਰੀ ਨਹੀਂ ਆਇਆ, ਮੈਂ ਇੱਕ ਇਸ ਇਲਾਕੇ ਦਾ ਜੰਪਲ ਹੋਣ ਦੇ ਨਾਤੇ, ਮੈਂ ਇੱਕ ਛੋਟੇ ਵੱਡੇ ਭਰਾ ਦੇ ਤੌਰ ਤੇ, ਮੈਂ ਇੱਕ ਸਟੂਡੈਂਟ ਦੇ ਤੌਰ ਤੇ ਆਇਆ। ਔਰ ਆਪਣੇ ਟੀਚਰਾਂ ਦੀ, ਆਪਣੇ ਮਾਪਿਆਂ ਦੀ, ਆਪਣੇ ਕੋਚਿਸ ਦੀ ਰਿਸਪੈਕਟ ਕਰੋ, ਕਿਉਂਕਿ ਇੱਕ ਗੱਲ ਦੇਖ ਲਿਓ ਕਿ ਜਿੱਥੇ ਮਰਜ਼ੀ ਪਹੁੰਚ ਜਾਓ, ਤੁਸੀਂ ਉਹਨਾਂ ਤੋਂ ਵੱਡੇ ਨਹੀਂ ਹੋ ਸਕਦੇ। ਕੋਈ ਦਰਖਤ ਜਦੋਂ ਛਾਂ ਦੇਣ ਲੱਗ ਜਾਂਦਾ ਹੈ ਜਾਂ ਕੋਈ ਪੌਦਾ ਜਦੋਂ ਫੁੱਲ ਦੇਣ ਲੱਗ ਜਾਂਦਾ ਹੈ ਜਾਂ ਕੋਈ ਬੂਟਾ ਜਿਹੜਾ ਫਲ ਦੇਣ ਲੱਗ ਜਾਂਦਾ ਹੈ, ਤਾਂ ਫਲ ਖਾਣ ਵਾਲੇ ਨੂੰ, ਫੁੱਲ ਦੇਖਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਉਨੀ ਖੁਸ਼ੀ ਨਹੀਂ ਹੁੰਦੀ ਜਿੰਨੀ ਉਸ ਬੂਟੇ ਨੂੰ, ਪੌਦੇ ਨੂੰ, ਦਰਖਤ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਮੈਂ ਹੱਥੀਂ ਬੂਟਾ ਸਿੰਜਿਆ ਹੋਇਆ, ਅੱਜ ਛਾਂ ਦੇ ਰਿਹਾ, ਅੱਜ ਫਲ ਦੇ ਰਿਹਾ, ਅੱਜ ਫੁੱਲ ਦੇ ਰਿਹਾ, ਤਾਂ ਲੋਕ ਇਹਦਾ ਇਹ ਤੋਂ ਫਾਇਦਾ ਲੈ ਰਹੇ ਨੇ ਜਾਂ ਲੋਕ ਆਨੰਦਿਤ ਹੋ ਰਹੇ ਨੇ। ਸੋ ਜਿੱਥੇ ਮਰਜ਼ੀ ਅਹੁਦੇ ਤੇ ਪਹੁੰਚੋ, ਤੁਹਾਡੇ ਟੀਚਰਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਪੜ੍ਹਾਏ ਹੋਏ ਬੱਚੇ ਬਹੁਤ ਉੱਚੀਆਂ ਪਦਵੀਆਂ ਤੇ ਜਾਂ ਉੱਚੇ ਅਹੁਦਿਆਂ ਤੇ ਜਾ ਰਹੇ ਨੇ, ਤੇ ਇਹ ਸਿਰਫ ਉਹਨਾਂ ਦੇ ਆਸ਼ੀਰਵਾਦ ਸਦਕਾ, ਕਿਉਂਕਿ ਟੀਚਰ ਨੂੰ ਪੁਰਾਣੇ ਜ਼ਮਾਨੇ 'ਚ ਗੁਰੂ ਕਿਹਾ ਜਾਂਦਾ ਸੀ। ਗੁਰੂ ਸੰਸਕ੍ਰਿਤ ਦਾ ਲਫ਼ਜ਼ ਹੈ। ਗੁ ਦਾ ਮਤਲਬ ਹਨੇਰਾ, ਰੂ ਦਾ ਮਤਲਬ ਦੂਰ ਕਰਨ ਵਾਲਾ, ਹਨੇਰਾ ਦੂਰ ਕਰਨ ਵਾਲਾ, ਕਿਉਂਕਿ ਫੈਲੇ ਵਿੱਦਿਆ ਚਾਨਣ ਹੋਏ। ਤੁਹਾਡੇ ਮਨ ਦਾ ਹਨੇਰਾ ਜਿਹੜਾ ਉਹਨੂੰ ਵਿੱਦਿਆ ਦੇ ਚਾਨਣ ਨਾਲ ਦੂਰ ਕਰਨ ਵਾਲਾ ਗੁਰੂ, ਟੀਚਰ ਰੂਪੀ ਗੁਰੂ ਹੁੰਦਾ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੇ ਟੀਚਰਾਂ ਦੀ ਇੱਜ਼ਤ ਕਰੋ। ਹੋ ਸਕਦਾ ਕਈ ਵਾਰੀ ਟੀਚਰ ਉਸ ਵੇਲੇ ਚੰਗੇ ਨਹੀਂ ਲੱਗਦੇ, ਘੂਰਦੇ ਨੇ, ਝਿੜਕਦੇ ਨੇ ਜਾਂ ਸਖਤਾਈ ਕਰਦੇ ਨੇ, ਪਰ ਜਦੋਂ ਤੋਂ ਤੁਸੀਂ ਬਾਅਦ ਚ ਜ਼ਿੰਦਗੀ 'ਚ ਸੋਚਦੇ ਹੋ ਕਿ ਯਾਰ ਉਹ ਚੰਗੇ, ਉਹਦੇ ਚੰਡੇ ਹੋਏ ਆ ਯਾਰ, ਉਹਦੇ ਕਰਕੇ, ਉਸ ਟੀਚਰ ਕਰਕੇ ਅੱਜ ਆ ਆਹ ਸਬਜੈਕਟ 'ਚ ਨੰਬਰ ਆ ਰਹੇ ਨੇ ਜਾਂ ਇਸੇ ਸਬਜੈਕਟ ਦੇ ਵਿੱਚ ਕਰੀਅਰ ਬਣ ਗਿਆ, ਉਸ ਵੇਲੇ ਉਹ ਯਾਦ ਆਉਂਦੇ ਆ। ਸੋ ਮੈਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ, ਜਿੰਨੇ ਵੀ, ਚਾਹੇ ਪਰਦਾ ਖਿੱਚਣ ਵਾਲਾ ਹੈ, ਚਾਹੇ ਸਟੇਜ ਦੇ ਪਿਛਲੇ ਪਾਸੇ ਨੇ, ਚਾਹੇ ਕੋਈ ਚਾਹ ਪਾਣੀ ਤੇ ਡਿਊਟੀ ਲੱਗੀ ਹੈ ਸਟੂਡੈਂਟਾਂ ਦੀ, ਸਾਰਿਆਂ ਦਾ ਯੋਗਦਾਨ ਹੈ, ਕਿਉਂਕਿ ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ, ਉਹ ਵੀ ਲੱਖ ਨਹੀਂ ਰਹਿੰਦਾ, ਕਿਉਂਕਿ ਹਰ ਕੜੀ ਦਾ ਇੱਕ ਮੁੱਲ ਹੈ, ਹਰ ਇੱਕ ਦਾ ਯੋਗਦਾਨ ਹੈ। ਔਰ ਇਸ ਤਿੰਨ ਦਿਨ ਦਾ ਜਿਹੜਾ ਫੈਸਟੀਵਲ ਤੁਹਾਨੂੰ ਮਿਲਿਆ, ਇਹਨੂੰ ਕਾਮਯਾਬ ਕਰੋ ਤਾਂ ਕਿ ਯੂਨੀਵਰਸਿਟੀਆਂ ਅੱਗੇ ਤੋਂ ਐਗਜ਼ਾਮਪਲਾਂ ਦੇਣ ਕਿ ਐਸਡੀ ਕਾਲਜ ਵਰਗਾ ਜਿਹੜਾ ਅ, ਅ, ਅਗਲੇ ਕਾਲਜਾਂ ਲਈ ਇੱਕ ਮੀਲ ਪੱਥਰ ਸਾਬਤ ਹੋਵੇ, ਕਿ ਉਹਦੇ ਵਰਗਾ ਕਰਾ ਕੇ ਦਿਖਾਓ ਜਾਂ ਉਹ ਤੋਂ ਉੱਪਰ ਜਾਓ, ਸਟੈਂਡਰਡ ਸੈੱਟ ਕਰ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਬਾਕੀ ਮੈਨੂੰ ਤੁਸੀਂ ਪ੍ਰੈਜੈਂਟੇਸ਼ਨ ਦੇ ਦਿਓ ਕਿ ਤੁਸੀਂ ਕਹਿੰਦੇ ਸੀ ਕਿ ਕੋਈ ਮਲਟੀਪਰਪਜ਼ ਹਾਲ ਬਣਾਉਣਾ ਤੇ ਕੋਈ ਯੂਥ ਵਾਸਤੇ ਜਾਂ ਵਿੱਦਿਆ ਵਾਸਤੇ ਅਸੀਂ ਕਦੇ ਕੋਈ ਕੰਜੂਸੀ ਨਹੀਂ ਕੀਤੀ। ਜਿਵੇਂ ਕਹੋਗੇ ਤੁਸੀਂ ਉਵੇਂ ਕਰ ਲਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। ਬਹੁਤ ਬਹੁਤ ਮਿਹਰਬਾਨੀ। लोगों को अक्सर कहते सुना है, लोगों को अक्सर कहते सुना है, जिंदा रहे तो फिर।